ਅੱਜ ਜੋ ਨਕਲ ਹੈ, ਉਹ ਵੀ ਅਕਲ ਨਾਲ ਵੱਜਦੀ ਆ। ਜੇ ਨਕਲ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਅੰਡਰਬ੍ਰਿਜ ਬਣੇ ਹੋਏ ਨੇ ਔਰ ਪੰਜਾਬ ਦੇ ਵਿੱਚ ਤਾਜ਼ੇ ਹਾਲਾਤ ਨੇ ਕਿ ਗੁਰਦਾਸਪੁਰ ਵਿੱਚ ਵੀ ਇੱਕ ਅੰਡਰਬ੍ਰਿਜ ਬਣਿਆ, ਜੋ ਕਿ ਥੋੜ੍ਹੇ ਸਮੇਂ ਵਿੱਚ ਬਣ ਗਿਆ ਔਰ ਪੈਸੇ ਦੀ ਵੀ ਲੱਗਦਾ ਕਿ ਕਾਸਟ ਇਹਦੇ ਨਾਲੋਂ ਘੱਟ ਆਈ ਹੋਵੇਗੀ। ਔਰ ਜੇ ਗੱਲ ਕਰੀਏ ਤਾਂ ਦੀਨਾਨਗਰ ਵਿੱਚ ਰੋਜ਼ ਧਰਨੇ ਲਗਾਉਣੇ ਪੈ ਰਹੇ ਆ। ਕਿਸ ਕਾਰਨ ਕਰਕੇ ਲਗਾਉਣੇ ਪੈ ਰਹੇ ਆ ਕਿ ਜਿਹੜੀ ਨਕਲ ਮਾਰਨੀ ਸੀ ਉਹ ਨਹੀਂ ਮਾਰੀ, ਸਿਰਫ ਲੋਕਾਂ ਨੂੰ ਖਰਾਬ ਕਰਨ ਦਾ ਇੱਕ ਜਰੀਆ ਲੱਭਿਆ ਗਿਆ ਕਿ ਇੱਕ ਫਲਾਈਓਵਰ ਜਿਹੜਾ ਉਹ ਚਾਲੂ ਕੀਤਾ ਜਾਵੇ। ਜਿਵੇਂ ਕਿ ਦੀਨਾਨਗਰ ਦੇ ਵਿੱਚ ਇੱਕ ਤੁਸੀਂ ਵੇਖਿਆ ਕਿ ਕੂੜੇ ਦਾ ਢੇਰ ਹੈ, ਆਏ ਦਿਨ ਵੋਟਾਂ ਦਾ ਇੱਕ ਸਾਧਨ ਬਣਦਾ ਉਹ, ਇਸੇ ਤਰ੍ਹਾਂ ਇੱਕ ਸਾਧਨ ਬਣਾ ਕੇ ਰੱਖ ਦਿੱਤਾ ਹੈ ਕਿ ਸਾਡੀਆਂ ਸਰਕਾਰਾਂ ਇਹਨੂੰ ਪਾਸ ਕਰਨਗੀਆਂ, ਸਾਡੀਆਂ ਸਰਕਾਰਾਂ ਜਿਹੜੀਆਂ ਇਹ ਕਾਮਯਾਬ ਕਰਨਗੀਆਂ, ਲੇਕਿਨ ਇੱਕ ਵੋਟਾਂ ਦਾ ਹੀ ਸਾਧਨ ਰਹਿ ਗਿਆ। ਜੇ ਇਹਦੇ ਨਾਲੋਂ ਅਕਲ ਨਾਲ ਨਕਲ ਮਾਰੀ ਹੁੰਦੀ ਤੇ ਜਿਹੜੇ ਅੰਡਰਬ੍ਰਿਜ ਬਣੇ ਹੋਏ ਨੇ ਉਹਨਾਂ ਵੱਲ ਵੇਖ ਲੈਂਦੇ ਕਿ ਉਹ ਕਿੰਨੇ ਸਮੇਂ 'ਚ ਬਣਦਾ ਔਰ ਕਿੰਨਾ ਪੈਸਾ ਇਨਵੈਸਟ ਹੁੰਦਾ, ਉਹ ਨਹੀਂ ਵੇਖਿਆ। ਲੇਕਿਨ ਬਸ ਇਹਦਾ ਹੀ ਜਿਹੜਾ ਪ੍ਰੋਪਰ ਇੱਕ ਪ੍ਰੋਪਗੰਡਾ ਕਰਕੇ ਇਸ ਨੂੰ ਤੋਰਿਆ ਗਿਆ ਕਿ ਸਮੇਂ ਤੋਂ ਸਮੇਂ ਵੋਟਾਂ ਜਿਹੜੀਆਂ ਪੁਲ ਦੇ ਉੱਤੇ ਖੜ੍ਹ ਕੇ ਵੀ ਲਈਆਂ ਜਾ ਸਕਦੀਆਂ ਤੇ ਪੁਲ ਦੇ ਥੱਲੇ ਖੜ੍ਹ ਕੇ ਵੀ ਲਈਆਂ ਜਾ ਸਕਦੀਆਂ। ਗੱਲ ਕਰੀਏ ਤਾਂ ਇੱਥੇ ਪਾੜਾ ਸਾਹਿਬ ਖੜ੍ਹੇ ਨੇ, ਜਿਨ੍ਹਾਂ ਨੇ ਵੱਖ-ਵੱਖ ਇਹ ਧਰਨਿਆਂ ਦੇ ਰੂਪ ਵੀ ਦਿੱਤੇ ਨੇ ਔਰ ਲੋਕਾਂ ਨੂੰ ਜਾਗਰੂਕ ਕਰਨ ਦੀ ਇੱਕ ਕਮਿਊਨਿਟੀ ਵੀ ਪੈਦਾ ਕੀਤੀ ਆ ਕਿ ਕਿਹੜੇ-ਕਿਹੜੇ ਤਰੀਕੇ ਨਾਲ ਲੋਕ ਜਾਗਰੂਕ ਹੋਣਗੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਵੇਖਦੇ ਹੋ ਕਿ ਇਹ ਵੋਟਾਂ ਦਾ ਸਾਧਨ ਬਣ ਰਿਹਾ ਕਿ ਜਾਂ ਇੱਕ ਲੋਕਾਂ ਵਾਸਤੇ ਇੱਕ ਮੁਸੀਬਤ ਦਾ ਥੜਾ ਬਣ ਗਿਆ ਜੀ?
ਇਹ ਤੇ ਬਹੁਤ ਘਿਨਾਉਣੀ ਗੱਲ ਹੈ ਕਿ 18 ਮਹੀਨੇ ਵਿੱਚ ਤਿਆਰ ਹੋਣ ਵਾਲਾ ਪੁਲ 5 ਸਾਲ ਵਿੱਚ ਵੀ ਫਲਾਈਓਵਰ ਤਿਆਰ ਨਹੀਂ ਹੋ ਰਿਹਾ ਤੇ ਲੱਗਦਾ ਵੀ ਅਜੇ 1 ਸਾਲ ਹੋਰ ਨਹੀਂ ਹੋਣਾ। ਇਹ ਲੋਕਾਂ ਦੀ ਸੁਵਿਧਾ ਨਹੀਂ, ਲੋਕਾਂ ਦੀ ਅਸੁਵਿਧਾ ਹੋ ਗਈ ਆ। ਸਰਕਾਰ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਹੁੰਦੀ ਆ, ਸਰਕਾਰ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਨਹੀਂ ਹੁੰਦੀ। ਇਹ ਸਰਕਾਰ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਆ। ਇਸ ਕਰਕੇ ਅਸੀਂ ਪੁਰਜ਼ੋਰ ਸ਼ਬਦਾਂ ਵਿੱਚ ਸਰਕਾਰ ਦੀ ਨਿਖੇਧੀ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਇਹ ਜਿਹੜਾ ਫਲਾਈਓਵਰ ਆ, ਜਲਦੀ ਜਲਦੀ ਚਾਲੂ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਇਹਦਾ ਸੁਵਿਧਾ ਹੋਵੇ, ਫਾਇਦਾ ਹੋਵੇ।
ਅੱਛਾ, ਗੱਲ ਕਰੀਏ ਤਾਂ ਜੋ ਤੁਸੀਂ ਵੇਖਿਆ ਕਿ ਅੰਡਰਬ੍ਰਿਜ ਬਣੇ ਹੋਏ ਨੇ ਰੇਲਵੇ ਦੇ ਉੱਤੇ, ਜਿਹਨਾਂ ਸ਼ਹਿਰਾਂ ਦੇ ਵਿੱਚ ਜਗ੍ਹਾ ਘੱਟ ਹੁੰਦੀ ਆ, ਜਿਹਨਾਂ ਸ਼ਹਿਰਾਂ ਵਿੱਚ ਮਾਰਕੀਟ ਬਿਲਕੁਲ ਨਜ਼ਦੀਕ ਹੁੰਦੀ ਆ ਔਰ ਮਾਰਕੀਟ ਪ੍ਰਭਾਵਿਤ ਕੀਤੇ ਤੋਂ ਬਿਨਾਂ ਅੰਡਰਬ੍ਰਿਜ ਬਣਾਏ ਜਾਂਦੇ ਆ, ਇਹਦੇ ਉੱਤੇ ਕਿਉਂ ਨਹੀਂ ਆ ਪਲੈਨਿੰਗ ਕੀਤੀ ਗਈ? ਕਿਉਂਕਿ ਮਾਰਕੀਟਾਂ ਤਾਂ ਪਹਿਲਾਂ ਬਣੀਆਂ ਹੋਈਆਂ ਨੇ।
ਇਸ ਬਹਿਰਾਮਪੁਰ ਰੋਡ ਦੇ ਉੱਤੇ ਜਿਹੜੀ ਕਿ ਕਰੋੜਾਂ ਰੁਪਈਆਂ ਦੀ ਜੇ ਜਾਇਦਾਦ ਆ, ਉਹ ਹੁਣ ਹਜ਼ਾਰਾਂ ਨੂੰ ਖਰੀਦਣ ਨੂੰ ਕੋਈ ਤਿਆਰ ਨਹੀਂ। ਇੱਥੇ ਸਭ ਲੋਕਾਂ ਦੇ ਦੁਕਾਨਦਾਰ ਜਿਹੜੇ ਹੈਗੇ ਆ, ਉਹ ਦੁਖੀ ਹੋ ਗਏ ਆ। ਦੁਕਾਨਦਾਰ ਦੁਕਾਨਾਂ ਬੰਦ ਕਰਕੇ ਕਿਤੇ ਬਾਹਰ ਦੁਕਾਨਾਂ ਲੱਭਣ ਡਏ ਆ ਤੇ ਲੱਭ ਲਈਆਂ ਲੋਕਾਂ ਨੇ। ਇਸ ਕਰਕੇ ਇੱਥੇ ਕੋਈ ਕੰਮ ਨਹੀਂ ਰਹਿ ਗਿਆ ਤੇ ਲੋਕਾਂ ਦੇ ਜਿਹੜੇ ਰੋਜੀ ਵਿੱਚ ਲੱਤ ਮਾਰੀ ਆ ਇਸ ਪੁਲ ਕਰਕੇ। ਜੇ ਹੁਣ ਪੁਲ ਬਣ ਗਿਆ ਤੇ ਇਹਨੂੰ ਚਾਲੂ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਸੁਵਿਧਾ ਹੋਵੇ।
ਹੁਣ ਕਿੰਨੇ ਧਰਨੇ ਹੋਰ ਲਗਾਓਗੇ, ਕੀ ਕਰੋਗੇ, ਕਿਹੜਾ ਤਰੀਕਾ ਰਹੇਗਾ ਤੁਹਾਡਾ ਆਵਾਜ਼ਾਂ ਦੇਣ ਦਾ?
ਹੁਣ ਸਾਡਾ ਇੱਕੋ ਤਰੀਕਾ ਰਹਿ ਗਿਆ ਕਿ ਅਸੀਂ ਲੰਮਾ ਸਮਾਂ 4-5 ਦਿਨ ਲਗਾਤਾਰ ਰੇਲਵੇ ਲਾਈਨ ਦੇ ਵਿੱਚ ਬੈਠ ਕੇ ਤੇ 4-5 ਦਿਨ ਟ੍ਰੇਨ ਰੋਕਾਂਗੇ ਤੇ ਫੇਰ ਇਹਦਾ ਹੱਲ ਹੋਣਾ ਜੇ, ਫੇਰ ਸਰਕਾਰ ਤੱਕ ਗੱਲ ਪਹੁੰਚਣੀ ਜੇ, ਉੱਦਾਂ ਕੋਈ ਹੱਲ ਨਹੀਂ ਇਹਦਾ।
ਟ੍ਰੇਨਾਂ ਰੋਕਣ ਨਾਲ ਤੁਹਾਨੂੰ ਲੱਗਦਾ ਹੈ ਕਿ ਇਹ ਹੱਲ ਹੋ ਜਾਵੇਗਾ?
ਸਾਡੀ ਇਹ ਹੱਲ ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜੀ ਸਾਡੀ ਸਰਕਾਰ ਇਹ ਗੱਲ ਵਾ, ਉਹ ਸੈਂਟਰ ਗਵਰਨਮੈਂਟ ਤੱਕ ਪਹੁੰਚੇਗੀ, ਇਸ ਤਰ੍ਹਾਂ ਨਹੀਂ ਪਹੁੰਚਣੀ।
ਸੈਂਟਰ ਤੱਕ ਤਾਂ ਹੀ ਪਹੁੰਚੇਗੀ ਜੇ ਟ੍ਰੇਨਾਂ ਰੋਕਾਂਗੇ।
ਉੱਦਾਂ ਨਹੀਂ ਪਹੁੰਚਣੀ, ਉੱਦਾਂ ਲੱਗਦਾ।
ਨਹੀਂ ਤਾਂ ਫਿਰ ਇਹ ਜਿਹੜੇ ਬੱਸ ਅੱਡੇ ਆ, ਇਹ ਦੀਨਾਨਗਰ ਤੱਕ ਹੀ ਰਹਿ ਗਏ।
ਇੱਥੋਂ ਤੱਕ ਹੀ ਹੈ, ਬਸ ਇੰਨੀ ਗੱਲ ਹੈ।
ਦੱਸ ਦਈਏ ਕਿ ਜਦੋਂ ਧਰਨਾ ਲਗਾਉਣਾ ਪੈਂਦਾ, ਕਿਤੇ ਨਾ ਕਿਤੇ ਮਜਬੂਰੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਔਰ ਵੇਖ ਸਕਦੇ ਹੋ ਕਿ ਬਹੁਤ ਸਾਰੇ ਹਾਲਾਤ ਵਿਗੜਦੇ ਆਏ ਨੇ। ਔਰ ਇੱਥੇ ਹੋਰ ਸਰਦਾਰ ਜੀ ਬੈਠੇ ਨੇ। ਸਰਦਾਰ ਜੀ, 1 ਮਿੰਟ ਦਾ ਸਮਾਂ ਦਿਓ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਕੀ ਕਹਿਣਾ ਚਾਹੁੰਦੇ ਹੋ ਜੀ, ਇਹ ਜੋ ਸਰਕਾਰਾਂ ਨੇ ਕੀ ਕਰਦੀਆਂ ਨੇ, ਪਲੈਨਿੰਗ ਆਪ ਕਰਦੀਆਂ ਨੇ ਜਾਂ ਇਹਨਾਂ ਨੇ ਕਈ ਬੁੱਧੀਜੀਵੀ ਅੱਗੇ ਰੱਖੇ ਹੁੰਦੇ ਆ ਸਲਾਹਕਾਰ, ਇਹ ਉਹਨਾਂ ਦੀ ਸਲਾਹ ਚੱਲੀ ਆ ਕਿ ਜਾਂ ਆਪਣਾ ਦਿਮਾਗ ਚੱਲਿਆ, ਇਹ ਵੋਟਾਂ ਲੈਣ ਦਾ ਜਰੀਆ ਵਾ ਕਿ ਲੋਕਾਂ ਨੂੰ ਸੁੱਖ ਦਿੱਤਾ ਜਾ ਰਿਹਾ?
ਇਹ ਤੇ ਨੁਕਸਾਨ ਲੋਕਾਂ ਦਾ ਜੀ। ਵੋਟਾਂ ਇਹਨਾਂ ਲੈਣੀਆਂ ਨੇ, ਕਿਸ ਢੰਗ ਨਾਲ ਇਹਨਾਂ ਨੇ ਲੈਣੀਆਂ ਨੇ, ਉਹ ਜਿਸ ਤਰ੍ਹਾਂ ਪਹਿਲਾਂ ਤੋਂ ਹੀ ਸੁਣਿਆ ਕਿ ਚਾਹੇ ਪੁਲ ਉੱਤੇ ਲੈ ਲਈਏ, ਚਾਹੇ ਥੱਲੇ ਥੱਲੇ ਬਹਿ ਕੇ ਲੈ ਲਈਆਂ। ਇਹ ਇਹਨਾਂ ਨੇ ਲੋਕਾਂ ਨੂੰ ਤੰਗ ਕਰਕੇ, ਲੋਕਾਂ ਦੀ ਖੱਜਲ ਖੁਆਰੀ ਕਰਕੇ ਤੇ ਲੋਕਾਂ ਨੂੰ ਫੇਰ ਆਪਣੇ ਬੰਨੇ ਲਾਉਣਾ ਵੀ ਆਓ ਅਸੀਂ ਪੁਲ ਤਿਆਰ ਕਰਨਾ, ਇਹਦਾ ਉਦਘਾਟਨ ਕਰਨਾ ਵਾ। ਕੋਈ ਇਹ ਦੋ ਜਿਹੜੀਆਂ ਸਰਕਾਰਾਂ, ਜਿਹੜੀ ਪਹਿਲੀ ਚੱਲ ਗਈ ਆ, ਜਿਹੜੀ ਹੁਣ ਵਾਲੀ ਆ, ਇਹਨਾਂ ਦੀ ਆਪਸ ਵਿੱਚ ਜਿੱਦਬਾਜ਼ੀ ਆ ਕਿ ਜਿਹੜੀ ਮੈਂ ਇਹਦਾ ਬੈਨੀਫਿਟ ਲੈਣਾ ਕਿ ਜਾਂ ਉਹਨਾਂ ਲੈਣਾ। ਇਹਨਾਂ ਫੇਰ 5 ਸਾਲ ਜਿਹੜੇ ਇਦਾਂ ਹੀ ਲੰਘਾ ਕੇ ਤੇ ਲੋਕਾਂ ਨੂੰ ਖੱਜਲ ਖਰਾਬ ਕਰਕੇ ਤੇ ਫੇਰ ਇਹਨਾਂ ਨੇ ਕੰਮ ਕਰਨਾ। ਇਸ ਕਰਕੇ ਅਸੀਂ ਸਤਰਕ ਵਾਂ ਕਿ ਇਹ ਜਿਹੜੇ ਧਰਨੇ ਆ, ਇਸ ਕਰਕੇ ਲਾਇਆ ਵਾ, ਜੇ ਹੋਰ ਵੀ ਲੋੜ ਪਈ ਤੇ ਫੇਰ ਲਾਵਾਂਗੇ। ਤੇ ਇਹਨਾਂ ਨੇ ਆਪਣੀਆਂ ਵੋਟਾਂ ਦੀ ਜਿਹੜੀ ਆ ਉਹ ਪੂੰਜੀ ਜਿਹੜੀ ਤਿਆਰ ਰੱਖੀ ਆ। ਇਹ ਦੋਵੇਂ ਸਰਕਾਰਾਂ ਜਿੱਦ ਦੇ ਨਾਲ ਲੋਕਾਂ ਨੂੰ ਖਰਾਬ ਕਰਨੀਆਂ, ਲੋਕਾਂ ਦਾ ਨੁਕਸਾਨ ਕਰਨੀਆਂ।
ਤੁਸੀਂ ਵੇਖਿਆ ਕਿ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ 'ਚ ਜਗ੍ਹਾ ਜਗ੍ਹਾ ਅੰਡਰਬ੍ਰਿਜ ਬਣਿਆ ਕਿ ਥੱਲੋਂ ਦੀ ਪੁਲ ਬਣ ਜਾਂਦਾ ਅੰਡਰਬ੍ਰਿਜ, ਔਰ ਲੋਕਾਂ ਦੀ ਜਿਹੜੀ ਲਾਂਘਾ ਉਹ ਸੌਖਾ ਹੋ ਜਾਂਦਾ ਔਰ ਜਲਦੀ ਬਣ ਜਾਂਦਾ ਔਰ ਥੋੜੇ ਪੈਸਿਆਂ 'ਚ ਬਣ ਜਾਂਦਾ। ਤੇ ਜੇ ਗੱਲ ਕਰੀਏ ਤਾਂ ਇਹਨਾਂ ਨੂੰ ਕਿਉਂ ਨਹੀਂ ਵਿਚਾਰ ਆਈ? ਇਹਨਾਂ ਨੂੰ ਨਕਲ ਮਾਰਨੀ ਨਹੀਂ ਆਈ ਜਾਂ ਕੀ ਕਾਰਨ ਰਿਹਾ?
ਇਹ ਜਿਹੜੇ ਸਰਕਾਰਾਂ ਨੇ ਨਾ, ਇਹਨਾਂ ਨੇ ਆਪਣਾ ਜਿਹੜਾ ਉੱਲੂ ਸਿੱਧਾ ਕਰਨਾ ਹੁੰਦਾ ਸਾਰਾ ਹੀ, ਕਿਉਂਕਿ ਨਕਲ ਤੇ ਉਹ ਮਾਰਨ ਜਿਹਨਾਂ ਦੇ ਦਿਮਾਗ ਹੋਣ। ਇਹਨਾਂ ਦੇ ਦਿਮਾਗ ਹੈ ਨਹੀਂ। ਇਹ ਲੋਕ ਜਿਹੜੇ ਨੇ, ਇਹ ਜਿਹੜੇ ਪੋਲੀਟੀਕਲ ਲੋਕ ਨੇ, ਇਹ ਲੋਕਾਂ ਦੀ ਖੱਜਲ ਖੁਆਰੀ ਵਾਸਤੇ ਜੰਮੇ ਨੇ, ਇਹ ਲੋਕਾਂ ਨੂੰ ਖਰਾਬ ਕਰਨ ਵਾਸਤੇ ਜੰਮੇ ਆ। ਤੇ ਜਦੋਂ ਇਹਨਾਂ ਦਾ ਆਪਣਾ ਫਾਇਦਾ ਆਉਂਦਾ ਤੇ ਫੇਰ ਇਹ ਆਪਣਾ ਕੰਮ ਜਿਹੜਾ ਲੋਕਾਂ ਦੇ ਵਿੱਚ ਫਿਰ ਵਿਚਰਦੇ ਨੇ ਤੇ ਲੋਕਾਂ ਨੂੰ ਆਪਣੇ ਬੰਨੇ ਫੇਰ ਲਾਉਂਦੇ ਨੇ।
ਲੋਕਾਂ ਨੂੰ ਕੀ ਜਾਗਰੂਕ ਕਰਨਾ ਚਾਹੋਗੇ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ? ਜਿਹੜੀ ਪਬਲਿਕ ਦਾ ਹੈ ਲਾਂਘਾ ਬਹੁਤ ਲੋਕਾਂ ਦਾ, ਤੁਸੀਂ ਵੇਖ ਰਹੇ ਹੋ ਬਹੁਤ ਸਾਰੇ ਭਰਾ ਪਰਿਵਾਰ, ਬੱਚੇ ਛੋਟੇ ਛੋਟੇ ਸਕੂਲਾਂ 'ਚ ਜਾਂਦੇ ਨੇ, ਨਾਮੀ ਸਕੂਲ ਤਿੰਨ ਚਾਰ ਇੱਥੇ ਪੈਂਦੇ ਨੇ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਆ। ਕੀ ਆਵਾਜ਼ ਕਿਸ ਤਰੀਕੇ ਨਾਲ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ ਜੀ, ਮੈਂ ਤੇ ਪਹਿਲੋਂ ਵੀ ਬੋਲਦਿਆਂ ਹੋਇਆਂ ਇੱਕ ਕਿਹਾ ਕਿ ਜਿੰਨੇ ਸਕੂਲ ਇੱਥੇ ਸਾਡੇ ਜਿੰਨੇ ਹੈ ਨੇ, ਸਾਰੇ ਜਿਹੜੇ ਨੇ ਉਹ ਜਿਹੜੇ ਹੈਗੇ ਨੇ ਅਵਾਂਖੇ ਦੇ ਵਿੱਚ ਨੇ। ਇਹ ਦੀਨਾਨਗਰ ਆ, ਤਿੰਨ ਸਕੂਲ, ਚਾਰ ਸਕੂਲ ਨੇ ਇੱਥੇ। ਇੱਕ ਗ੍ਰੀਨਲੈਂਡ ਸਕੂਲ ਆ, ਡੀਏਵੀ ਸਕੂਲ ਆ ਤੇ ਇੱਕ ਲਿਟਲ ਫਲਾਵਰ ਸਕੂਲ ਆ। ਹੋਰ ਵੀ ਛੋਟੇ ਛੋਟੇ, ਛੋਟੇ ਛੋਟੇ ਸਕੂਲ ਇੱਥੇ ਬਹੁਤ ਜ਼ਿਆਦਾ ਨੇ। ਮੈਂ ਤਾਂ ਵੀ ਪੰਜ ਛੇ ਸਕੂਲ ਹੋਰ ਵੀ ਹੈ ਨੇ। ਉਹਨਾਂ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ, ਉਹ ਬੱਚਿਆਂ ਦੀ ਇੰਨੀ ਖੱਜਲ ਖਰਾਬੀ ਹੁੰਦੀ ਆ। ਮੈਂ ਇੱਥੇ ਕਈ ਵਾਰ ਡਿੱਗਦੇ ਵੇਖੇ ਨੇ। ਮੈਂ ਆਪ ਇੱਕ ਦਿਨ ਖੁਦ ਡਿੱਗਿਆ ਇੱਥੇ ਮੋਟਰਸਾਈਕਲ ਤੇ ਜਾਂਦਾ ਹੋਇਆ। ਪਰ ਇਹ ਮੈਂ ਕਹਿੰਦਾ ਨੁਕਸਾਨ ਜਿਹੜਾ ਵਾ ਲੋਕਾਂ ਦਾ, ਆਹ ਦੁਕਾਨਦਾਰਾਂ ਦਾ ਕੀ ਕਸੂਰ ਆ? ਇਹਨਾਂ ਦੀਆਂ ਜਿਹੜੀਆਂ ਨੇ ਦੁਕਾਨਾਂ ਨੇ, ਉਹ ਬਿਲਕੁਲ ਜਿਹੜੀਆਂ ਨੇ ਬੰਦ ਹੋ ਗਈਆਂ ਨੇ ਤੇ ਤਰ੍ਹਾਂ ਹੋਰ ਜਗ੍ਹਾ ਤੇ ਜਾ ਕੇ, ਅੱਗੇ ਪਿੱਛੇ ਜਾ ਕੇ ਦੁਕਾਨਾਂ ਲੈ ਰਹੇ ਨੇ ਤੇ ਜਿਹੜਾ ਇਹਨਾਂ ਦਾ ਨੁਕਸਾਨ ਆ ਬਹੁਤ ਜ਼ਿਆਦਾ ਹੋ ਰਿਹਾ ਵਾ।
ਧੰਨਵਾਦ ਜੀ। ਵੱਡੇ ਸ਼ਹਿਰ ਤੇ ਵੱਡੀ ਸੋਚ, ਨਿੱਕੇ ਸ਼ਹਿਰ ਤੇ ਛੋਟੀਆਂ ਸੋਚਾਂ। ਇਹ ਸੋਚ ਛੋਟੇ ਸ਼ਹਿਰ ਦੀ ਹੈ ਕਿ ਜਿਸ ਨੇ ਬਣਾਉਣ ਦਾ ਤਰੀਕਾ ਬਣਾਇਆ ਔਰ ਲੋਕਾਂ ਨੂੰ ਇੱਕ ਮਗਰ ਲਗਾਇਆ, ਜਿਵੇਂ ਕਿ ਭੇਡ ਚਾਲ ਹੈ ਕਿ ਇਹ ਲੋਕ ਜਿਹੜੇ ਆ ਭੇਡੂ ਆ, ਸਾਡੇ ਮਗਰ ਆ ਜਾਣੇ ਆ, ਜਿਵੇਂ ਜੇ ਅਸੀਂ ਚੱਲਾਂਗੇ, ਮੈਂ ਮੈਂ ਕਰਾਂਗੇ, ਐਵੇਂ ਮਗਰ ਚੱਲਣਗੇ। ਲੇਕਿਨ ਇਹ ਸਿਆਸਤਾਂ ਕਿਤੇ ਨਾ ਕਿਤੇ ਮੂਧੇ ਮੂੰਹ ਸੁੱਟਦੀਆਂ ਨੇ। ਬਦਲਾਅ ਵੇਖਿਆ ਆਉਂਦਾ ਤੁਸੀਂ, ਬਦਲਾਅ ਆਇਆ, ਮੂਧੇ ਮੂੰਹ ਸੁੱਟੇ ਗਈਆਂ ਬਹੁਤੀਆਂ ਸਰਕਾਰਾਂ, ਅੱਜ ਉੱਠਣ ਦੀ ਹਿੰਮਤ ਨਹੀਂ ਹੈ। ਲੇਕਿਨ ਅਗਲੀ ਦਾ ਬਦਲਾਅ ਲੋਕਾਂ ਨੇ ਕਿਵੇਂ ਮੋੜਨਾ ਹੈ, ਉਹ ਵੀ ਇਹਨਾਂ ਪੁਲਾਂ ਨੇ ਹੀ ਮੋੜਨਾ ਹੈ, ਇਸੇ ਤਰੀਕੇ ਨਾਲ ਹੀ ਮੁੜਨਾ ਹੈ। ਔਰ ਵੇਖਦੇ ਰਹੋ, ਤੁਹਾਡੇ ਸਾਹਮਣੇ ਸਾਰੇ ਹਾਲਾਤ ਹੋਣੇ ਨੇ, ਇਹ ਲੋਕਾਂ ਦੀਆਂ ਹਾਵਾਂ ਤੁਹਾਡੇ ਸਾਹਮਣੇ ਆਉਣੀਆਂ ਨੇ। ਔਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਫਿਰ ਸਰਕਾਰਾਂ ਨੂੰ ਬੇਨਤੀ ਕਰ ਦਈਏ ਕਿ ਜੇ ਬਦਲਾਅ ਜਿਹੜਾ ਵਾ ਉਹ ਲਗਾਤਾਰ ਰੱਖਣਾ ਚਾਹੁੰਦੇ ਹੋ ਤੇ ਇਹਨਾਂ ਲੋਕਾਂ ਦੀ ਆਵਾਜ਼ ਬਣਨਾ ਪਏਗਾ, ਇਹਨਾਂ ਲੋਕਾਂ ਦੀ ਆਵਾਜ਼ ਸੁਣਨੀ ਪਏਗੀ। ਔਰ ਹਾਲਾਤ ਜਿਹੜੇ ਆ ਇਹ ਖਰਾਬ ਹੋਣ ਦੇ ਕਾਰਨ ਕੀ ਹੁੰਦੇ ਆ? ਸਰਕਾਰਾਂ, ਇਹ ਸਰਕਾਰਾਂ ਨਾਲ ਹੀ ਹਾਲਾਤ ਖਰਾਬ ਹੁੰਦੇ ਨੇ, ਇਹ ਸਰਕਾਰਾਂ ਨਾਲ ਹੀ ਹਾਲਾਤ ਬਦਲਦੇ ਨੇ। ਜੇ ਸਰਕਾਰਾਂ ਸੂਝਵਾਨ ਹੋਣ ਤੇ ਅਗਲੇ ਫੈਸਲੇ ਜਿਹੜੇ ਲੈਣੇ ਆ ਉਹ ਸੂਝਵਾਨ ਬੰਦੇ ਅੱਗੇ ਰੱਖਣ। ਇਹਨਾਂ ਨੇ ਪੁਰਾਣੇ ਬੰਦੇ ਚੁੱਕ ਕੇ ਅੱਗੇ ਰੱਖ ਲਏ ਆ, ਪੁਰਾਣਾ ਸਟਾਫ ਦਫ਼ਤਰਾਂ 'ਚ ਬੈਠਾ, ਉਹ ਕਿਤਾਬਾਂ ਚੁੱਕ ਕੇ ਉਹਨਾਂ ਦੇ ਅੱਗੇ, ਉਹ ਕਿਤਾਬਾਂ ਚੁੱਕ ਕੇ ਨਵੀਂ ਸਰਕਾਰ ਦੇ ਅੱਗੇ, ਚੁੱਕਣ ਵਾਲੇ ਵੀ ਉਹ ਤੇ ਕਿਤਾਬਾਂ ਵੀ ਉਹੀ। ਇਹ ਸਾਰੇ ਸਿਸਟਮ ਬਦਲਣੇ ਪੈਣਗੇ, ਫਿਰ ਹੀ ਬਦਲਾਅ ਹੋਵੇਗਾ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਵੇਂ ਇਹਨਾਂ ਨੇ ਕਿਹਾ ਕਿ ਸੈਂਟਰ ਸਰਕਾਰਾਂ ਤੱਕ ਆਵਾਜ਼ਾਂ ਪਹੁੰਚਾਉਣੀਆਂ ਨੇ, ਸੈਂਟਰ ਤੱਕ ਜਾਣਗੀਆਂ ਤਾਂ ਟ੍ਰੇਨਾਂ ਰੋਕਣੀਆਂ ਪੈਣਗੀਆਂ, ਤੇ ਜੇ ਟ੍ਰੇਨਾਂ ਰੋਕਣੀਆਂ, ਆਪਣੇ ਹੀ ਲੋਕ ਟ੍ਰੇਨਾਂ 'ਚ ਬੈਠੇ ਆ, ਆਪਣੇ ਹੀ ਖੱਜਲ ਹੋਣੇ ਆ। ਲੇਕਿਨ ਜਰੀਆ ਹੋਰ ਕੋਈ ਨਹੀਂ, ਹੱਲ ਹੋਰ ਕੋਈ ਨਹੀਂ। ਇਹ ਯੋਧਿਆਂ ਦੇ ਧਰਨੇ ਆ ਤੇ ਫਿਰ ਲੱਗਦੇ ਹੁੰਦੇ ਆ ਤੇ ਲੱਗਦੇ ਹੀ ਰਹਿਣੇ ਆ। ਹੋ ਸਕਦਾ ਹਾਲਾਤ ਜਿਹੜੇ ਆ ਅੱਗੇ ਗਾਹਾਂ ਕਿੱਧਰ ਨੂੰ ਜਾਣ, ਖਬਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਜਾਣਾ ਹੋਏ, ਉਹ ਪਰਲੇ ਵਾਂਖੀ ਦਰਬਾਰੀ ਚੱਲ ਜਾਓ, ਕੋਈ ਰਾਹ ਨਹੀਂ। ਜੇ ਪਰੋਂ ਦੀ ਝੱਖੜ ਪਿੰਡੀ ਲੋਕ ਜਾਂਦੇ ਸੀ, ਉਧਰੋਂ ਦੀ ਵੀ ਕੋਈ ਰਾਹ ਨਹੀਂ, ਫਾਟਕ ਬੰਦ ਪੈ ਜਾਂਦਾ। ਜੇ ਇਧਰੋਂ ਦੀ ਆਪਾਂ ਕੋਹਲੀਆਂ ਮੋੜ ਚੱਲ ਜਾਈਏ, ਰੋਡ ਛੋਟਾ ਹੋਣ ਕਰਕੇ ਜਿਹੜੀ ਸਾਡੀ ਟ੍ਰੈਫਿਕ ਆ, ਕ੍ਰਾਸਿੰਗ ਨਹੀਂ ਹੁੰਦੀ। ਨੁਕਸਾਨ ਵੀ ਹੋਇਆ। ਪਰ ਜਿਹਦੇ ਕਰਕੇ ਇਹ ਸਾਡੀਆਂ ਜਿਹੜੀ ਸਰਕਾਰਾਂ ਦੀ ਨਾਲਾਇਕੀ, ਜਿਨ੍ਹਾਂ ਨੇ ਇੰਨੀ ਦੇਰ ਕੀਤੀ ਪੁਲ ਬਣਾਉਣ ਵਾਸਤੇ।
ਜਾਂ ਪਿੱਛੇ ਜੀ ਤੁਸੀਂ ਦੇਖਿਆ 5700 ਕਰੋੜ ਰੁਪਈਆ ਇਸ ਪੁਲ ਦਾ ਆਇਆ, 57। ਭਾਈ, ਇੰਨਾ ਰੁਪਈਆ ਤੁਹਾਡੇ ਕੋਲ ਤੇ ਪੁਲ ਫੇਰ ਅੱਜ ਤੱਕ ਨਾ ਬਣੇ, ਕੀ ਕਾਰਨ ਹੈ? ਉਹ ਜਿਹੜੇ ਵੱਡੇ ਵੱਡੇ ਘਰ ਨੇ, ਲੀਡਰਾਂ ਤੱਕ ਜਾ ਰਹੀਆਂ ਨੇ, ਤਕਲੀਫ ਕਿਹਨਾਂ ਨੂੰ? ਲੋਕਾਂ ਨੂੰ ਹੈ। ਇਹ ਜਿਹੜੇ ਸਾਡੇ ਪ੍ਰਸ਼ਾਸਨ ਵਾਲੇ ਨੇ ਜਾਂ ਮੌਜੂਦਾ ਸਰਕਾਰਾਂ ਵਾਲੇ ਨੇ, ਇਹਨਾਂ ਨੂੰ ਲੋਕਾਂ ਦੀ ਤਕਲੀਫ ਨਾਲ ਕੋਈ ਤਰਸ ਨਹੀਂ, ਕਿ ਉਹਨਾਂ ਨੇ ਆਪਣਾ ਹਿੱਤ ਦੇਖਣਾ। ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ ਸਰਕਾਰ, ਉਹਨਾਂ ਨੇ ਆਪਣਾ ਹਿੱਤ ਦੇਖਣਾ। ਇਸ ਕਰਕੇ ਅੱਜ ਇਹ ਜਿਹੜਾ ਪਹਿਲਾਂ ਹੀ ਬਹੁਤ ਕੋਈ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ, ਕੋਈ ਲੀਡਰ ਦੇ ਕੰਨ ਤੇ ਜੂੰ ਨਹੀਂ, ਕੋਈ ਅਸੀਂ ਉਹਨਾਂ ਨੂੰ ਇਹ ਕਿ ਇਹਨਾਂ ਦੇ ਜਿਹੜੇ ਆਏ ਨੇ ਬੰਦੇ ਨਵੀਂ ਆਏ, ਉਹਨਾਂ ਨੂੰ ਇੰਨੀ ਤਕਲੀਫ ਹੈ, ਉਹਨਾਂ ਦਾ ਲੰਘਣਾ ਬਹੁਤ ਮੁਸ਼ਕਲ ਹੈ। ਜਿੱਦਾਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਦੱਸਿਆ, ਸਾਡੇ ਹਜ਼ਾਰਾਂ ਬੱਚੇ, ਛੋਟੇ ਛੋਟੇ ਬੱਚੇ, ਨਰਸਰੀ ਤੋਂ ਲੈ ਕੇ ਵੱਡੀਆਂ ਕਲਾਸਾਂ ਤੱਕ ਜਿਹੜੇ ਬੱਚੇ ਨੇ, ਉਹ ਇੰਨਾ ਜ਼ਿਆਦਾ ਨਹੀਂ ਤਾਂ ਬੜਾ ਸਕੂਲ ਹੈ, ਜਿਹੜਾ ਸਕੂਲ ਹੈ, ਹੋਰ ਪ੍ਰਾਈਵੇਟ ਸਕੂਲ ਨੇ, ਸਰਕਾਰੀ ਸਕੂਲ ਨੇ, ਉਹਨਾਂ ਦੇ ਬੱਚੇ ਜਾਂਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੈ। ਤੁਸੀਂ ਸਾਰੇ ਦੇਖਿਓ, ਜਦੋਂ ਛੁੱਟੀ ਹੁੰਦੀ ਆ, ਇੱਥੇ ਖਲੋ ਕੇ ਦੇਖਿਓ ਕੀ ਹਾਲ ਹੁੰਦਾ ਬੱਚਿਆਂ ਦਾ, ਬੱਚਿਆਂ ਦਾ। ਗਰਮੀ ਦੇ ਵਿੱਚ ਬਹੁਤ ਬੁਰਾ ਹਾਲ ਹੁੰਦਾ। ਇਸ ਕਰਕੇ ਮੈਂ ਤੇ ਅੱਜ ਇੱਥੇ ਲੋਕਾਂ ਦੇ ਮਾਧਿਅਮ ਰਾਹੀਂ ਲੋਕਾਂ ਦੀ ਭਾਵਨਾ ਨੂੰ ਦੇਖਦੇ ਹੋਏ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਇਹ ਆ ਪਹਿਲਾਂ ਤੇ ਰਸਤਾ ਖੋਲ੍ਹੋ ਤਾਂ ਕਿ ਇਹ ਲੋਕਾਂ ਨੂੰ ਤਕਲੀਫ ਹੈ ਉਹ ਦੂਰ ਹੋਵੇ। ਉਹ ਜਿਹੜਾ ਇਹ ਕੰਮ ਪੁਲ ਦਾ ਰੁਕਿਆ, ਇਹਨੂੰ ਫੌਰੀ ਤੌਰ ਤੇ ਚਾਲੂ ਕਰੋ, ਇਹਦੇ ਤੇਜ਼ੀ ਲਿਆਓ ਤਾਂ ਕਿ ਜਿਹੜਾ ਲੋਕਾਂ ਨੂੰ ਕੋਈ
ਨਹੀਂ ਮਾਰਿਆ ਤੇ ਲੋਕਾਂ ਨੂੰ ਤਕਲੀਫ ਨਹੀਂ ਦੇਣਾ ਚਾਹੁੰਦੇ, ਸਰਕਾਰ ਨੂੰ ਤਕਲੀਫ ਨਹੀਂ ਦੇਣਾ ਚਾਹੁੰਦੇ। ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਸਾਡਾ ਫਲਾਈਓਵਰ ਹੋਰ 10 ਦਿਨ ਦੇ ਵਿੱਚ ਚਾਲੂ ਨਾ ਹੋਇਆ ਤੇ ਅਸੀਂ ਟ੍ਰੇਨ ਬਿਲਕੁਲ ਰੋਕਾਂਗੇ। ਇਹ ਮੈਂ ਵਾਅਦਾ ਕਹਿ ਰਿਹਾ ਕਿ ਗਰੀਬ ਪਬਲਿਕ।